ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਊਧਮ ਸਿੰਘ ਦੀ ਜ਼ਿੰਦਗੀ ਦੇ ਭਾਗ 35ਵੇਂ ਬਾਰੇ। ਸੋ ਭਾਗ 34 ਵਿੱਚ ਤੁਸੀਂ ਵੇਖਿਆ ਵੀ ਜਿਹੜੀ ਅਪੀਲ ਹੁੰਦੀ ਆ ਉਹ ਖਾਰਜ ਹੋ ਜਾਂਦੀ ਹੈ ਊਧਮ ਸਿੰਘ ਦੀ, ਤੇ ਉਹਨੂੰ ਜਿਹੜੀ ਫਾਂਸੀ ਦੇਣ ਦਾ ਦਿਨ ਮੁਕੱਰਰ ਹੁੰਦਾ ਉਹ 31 ਜੁਲਾਈ 1940 ਨੂੰ ਹੁੰਦਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। 31 ਜੁਲਾਈ 1940 ਲੰਡਨ ਦਾ ਮੌਸਮ ਆਮ ਦਿਨਾਂ ਦੇ ਮੌਸਮ ਵਰਗਾ ਨਹੀਂ ਸੀਗਾ। ਇਸ ਦੀ ਹਵਾ ਵਿੱਚੋਂ ਬਰੂਦ ਦੀ ਗੰਧ ਆ ਰਹੀ ਸੀ। ਜਰਮਨਾਂ ਦੇ ਨੀਵੇਂ ਉੱਡਦੇ ਜਹਾਜ਼ਾਂ ਨੇ ਗੋਰਿਆਂ ਅੰਦਰ ਦਹਿਸ਼ਤ ਭਰੀ ਪਈ ਸੀ। ਇਸ ਤੋਂ 4 ਦਿਨ ਪਹਿਲਾਂ 27 ਜੁਲਾਈ ਨੂੰ ਹੋਮ ਸਕੱਤਰ ਨੇ ਆਪਣੀ ਆਖਰੀ ਟਿੱਪਣੀ ਦੇ ਕੇ ਊਧਮ ਸਿੰਘ ਦੇ ਕੇਸ ਨੂੰ ਖਤਮ ਕਰ ਦਿੱਤਾ ਸੀ ਕਿ ਹੁਣ ਊਧਮ ਸਿੰਘ ਦੇ ਕੇਸ ਨੂੰ ਧਿਆਨ ਨਾਲ ਮੁੜ ਵਿਚਾਰਿਆ ਗਿਆ। ਬੜੇ ਅਫਸੋਸ ਨਾਲ ਮੈਂ ਇਸ ਨਤੀਜੇ ਉੱਪਰ ਪੁੱਜਾਂ ਕਿ ਇਸ ਪਟੀਸ਼ਨ ਵਿੱਚ ਕੋਈ ਢੁਕਵੀਂ ਦਲੀਲ ਨਹੀਂ ਹੈਗੀ ਜਿਸ ਦੇ ਆਧਾਰ ਤੇ ਮੈਂ ਬਾਦਸ਼ਾਹ ਸਲਾਮਤ ਸਾਹਮਣੇ ਕਾਨੂੰਨ ਅਨੁਸਾਰ ਦਖਲ ਦੇਣ ਦੀ ਸਿਫਾਰਿਸ਼ ਕਰ ਸਕਾਂ। 30 ਜੁਲਾਈ 1940 ਨੂੰ ਖਾਨਦਾਨੀ ਪੇਸ਼ੇਵਰ ਜੱਲਾਦ ਟੌਮ ਪੀਟਰ ਪੁਆਇੰਟ ਅਤੇ ਐਲਬਰਟ ਪੀਰੀ ਪੁਆਇੰਟ ਪੌਟਨਵਿਲ ਜੇਲ੍ਹ ਵਿੱਚ ਬੁਲਾ ਲਏ ਗਏ ਸਨ। ਉਸ ਸਮੇਂ ਹੋਮ ਆਫਿਸ ਦੇ ਜੱਲਾਦਾਂ ਦੀ ਸਰਕਾਰੀ ਸੂਚੀ ਵਿੱਚ ਇਹਨਾਂ ਜੱਲਾਦਾਂ ਦਾ ਨਾਮ ਸਭ ਤੋਂ ਉੱਪਰ ਸੀ, ਭਾਵ 1 ਅਤੇ 2 ਨੰਬਰ ਉੱਪਰ ਸੀ ਇਹ। ਦੋਵੇਂ ਜੱਲਾਦ ਸਭ ਤੋਂ ਪਹਿਲਾਂ ਆ ਕੇ ਚੀਫ ਅਫਸਰ ਲੈਰੀ ਲੌਟਨ ਨੂੰ ਮਿਲੇ, ਆਪਣੀ ਪਹੁੰਚ ਬਾਰੇ ਰਿਪੋਰਟ ਦਿੱਤੀ। ਫਿਰ ਦੋਵੇਂ ਜੱਲਾਦ ਜੇਲ੍ਹ ਗਵਰਨਰ ਨੂੰ ਮਿਲਣ ਗਏ ਤੇ ਫਾਂਸੀ ਲੱਗਣ ਵਾਲੇ ਕੈਦੀ ਬਾਰੇ ਜਾਣਕਾਰੀ ਲਈ ਉਹਨਾਂ ਨੇ। ਜੇਲ੍ਹ ਦੇ ਡਾਕਟਰ ਨੇ ਊਧਮ ਸਿੰਘ ਬਾਰੇ ਸਰੀਰਕ ਵੇਰਵੇ ਪਹਿਲਾਂ ਹੀ ਲਏ ਹੋਏ ਸਨ। ਜੱਲਾਦ ਟੌਮ ਅਤੇ ਉਹਦੇ ਸਹਾਇਕ ਨੂੰ ਇਹ ਰਿਪੋਰਟ ਦੇ ਦਿੱਤੀ ਗਈ। ਟੌਮ ਨੇ ਬੜੇ ਧਿਆਨ ਅਤੇ ਗੰਭੀਰਤਾ ਨਾਲ ਹੀ ਰਿਪੋਰਟ ਵੇਖੀ। ਕੱਦ, ਵਜ਼ਨ, ਉਮਰ, ਸਰੀਰਕ ਬਣਤਰ। ਊਧਮ ਸਿੰਘ ਦਾ ਕੱਦ 5 ਫੁੱਟ 8 ਇੰਚ ਸੀ। ਸਿਹਤ ਪੱਖੋਂ ਉਹ ਕਾਫੀ ਤੰਦਰੁਸਤ ਅਤੇ ਤਗੜਾ ਸੀਗਾ। ਜੇਲ੍ਹ ਗਵਰਨਰ ਕੋਲੋਂ ਆ ਕੇ ਜੱਲਾਦ ਟੌਮ ਅਤੇ ਉਸ ਦਾ ਸਾਥੀ ਲੈਰੀ ਲੌਟਨ ਨਾਲ ਜੇਲ੍ਹ ਦੇ ਉਸ ਹਿੱਸੇ ਵੱਲ ਨਿਰੀਖਣ ਕਰਨ ਗਏ ਜਿੱਥੇ ਫਾਂਸੀ ਵਾਲਾ ਕਮਰਾ ਸੀਗਾ ਤੇ ਫਾਂਸੀ ਲੱਗੇ ਕੈਦੀਆਂ ਲਈ ਕਾਲ ਕੋਠੜੀਆਂ ਸਨ। ਇੱਥੇ ਉਹ ਜੇਲ੍ਹ ਇੰਜੀਨੀਅਰ ਨੂੰ ਮਿਲੇ ਤੇ ਫਿਰ ਇੰਜੀਨੀਅਰ ਉਹਨਾਂ ਨੂੰ ਫਾਂਸੀ ਵਾਲੇ ਕਮਰੇ ਦੇ ਅੰਦਰ ਲੈ ਗਿਆ। ਜੱਲਾਦਾਂ ਨੇ ਧਿਆਨ ਨਾਲ ਉਹ ਸਾਰਾ ਕੁਝ ਜਾਂਚਿਆ, ਪਰਖਿਆ, ਜਿਹੜਾ ਫਾਂਸੀ ਦੇਣ ਸਮੇਂ ਬੜਾ ਮਹੱਤਵਪੂਰਨ ਸੀਗਾ। ਇਹ ਸਭ ਕੁਝ ਬੜੀ ਹੀ ਜ਼ਿੰਮੇਵਾਰੀ ਵਾਲਾ ਕਾਰਜ ਸੀ ਤੇ ਸਾਰੀ ਪ੍ਰਕਿਰਿਆ ਪੂਰੀ ਸਫਲਤਾ ਨਾਲ ਕਾਨੂੰਨ ਅਨੁਸਾਰ ਸਿਰੇ ਚਾੜ੍ਹਨੀ ਸੀ ਉਹਨਾਂ ਨੇ। ਅਗਲਾ ਸਮਾਂ ਜੱਲਾਦਾਂ ਨੇ ਫੰਦੇ ਦੀ ਸਮਰੱਥਾ, ਯੋਗਤਾ ਅਤੇ ਕਾਰਜ ਕੁਸ਼ਲਤਾ ਪਰਖਣ ਉੱਪਰ ਲਾਏ। ਕੈਦੀ ਦੇ ਵਜ਼ਨ ਅਨੁਸਾਰ ਫਾਂਸੀ ਦੇ ਤਖਤੇ ਤੇ ਹੇਠਾਂ ਸੁੱਟਣ ਦੀ ਦੂਰੀ ਕਿੰਨੀ ਹੋਵੇ ਜਿਸ ਦੇ ਝਟਕੇ ਨਾਲ ਕੰਗਰੋੜ ਦੀ ਹੱਡੀ ਟੁੱਟ ਜਾਵੇ। ਫਾਂਸੀ ਲੱਗੇ ਵਿਅਕਤੀ ਦੀ ਲੰਬਾਈ ਕਿੰਨੀ, ਉਹਦੀ ਧੌਣ ਕਿੰਨੀ ਮੋਟੀ ਹੈ, ਫੰਦੇ ਵਾਲੀ ਰੱਸੀ ਦੀ ਮਜ਼ਬੂਤੀ, ਕੀ ਉਹ ਦਿਨ ਭਰ ਨਿਸ਼ਚਿਤ ਭਾਰ ਨੂੰ ਝੱਲ ਸਕਦੀ ਹੈ। ਟੌਮ ਨੇ ਕਈ ਰੱਸੇ ਪਰਖੇ ਤੇ ਆਖਰ ਵਿੱਚ ਮਨੀਲਾ ਦੇ ਰੇਸ਼ਿਆਂ ਤੋਂ ਬਣੇ ਰੱਸੇ ਦੀ ਚੋਣ ਕੀਤੀ ਉਹਨੇ। ਦੋਹਾਂ ਜੱਲਾਦਾਂ ਨੇ ਫਾਂਸੀ ਦੇਣ ਲਈ ਜੰਜੀਰ ਦੀ ਲੰਬਾਈ ਨੂੰ ਆਪਣੀ ਲੋੜ ਅਨੁਸਾਰ ਵਧਾਇਆ। ਉਸ ਦੇ ਥੱਲੇ ਵਾਲੇ ਹਿੱਸੇ ਨੂੰ ਫੰਦੇ ਨਾਲ ਜੋੜਨ ਲਈ ਇੱਕ ਭਾਰੀ ਹੁੱਕ ਨੂੰ ਵਰਤਿਆ ਗਿਆ। ਹੁਣ ਉਹਨਾਂ ਊਧਮ ਸਿੰਘ ਦੇ ਭਾਰ ਬਰਾਬਰ ਰੇਤ ਦੇ ਭਰੇ ਹੋਏ ਬੋਰੇ ਲਟਕਾ ਕੇ ਰੱਸੀ ਦੀ ਸਮਰੱਥਾ ਨੂੰ ਪਰਖਣਾ ਸੀਗਾ।
ਇਸ ਦੌਰਾਨ ਲੈਰੀ ਲੌਟਨ ਬੜੇ ਧਿਆਨ ਨਾਲ ਜੱਲਾਦਾਂ ਨੂੰ ਕੰਮ ਕਰਦੇ ਵੇਖਦਾ ਰਿਹਾ। ਜੱਲਾਦ ਟੌਮ ਤੇ ਉਹਦੇ ਸਹਾਇਕ ਨੇ ਰੇਤ ਵਾਲਾ ਬੋਰਾ ਹੁੱਕ ਨਾਲ ਲਟਕਾ ਕੇ ਇੱਕ ਵਾਰ ਫੇਰ ਜਾਂਚਿਆ। ਜਦ ਉਹਨਾਂ ਦੀ ਤਸੱਲੀ ਹੋ ਗਈ ਤਾਂ ਟੌਮ ਨੇ ਕੰਟਰੋਲ ਲੀਵਰ ਧੱਕ ਦਿੱਤਾ। ਰੇਤ ਦਾ ਬੋਰਾ ਭਿਆਨਕ ਆਵਾਜ਼ ਕਰਦਾ ਇੱਕਦਮ ਹੇਠਾਂ ਲਮਕਦਾ ਗਾਇਬ ਹੋ ਗਿਆ ਤੇ ਰੱਸੀ ਪੂਰੀ ਤਰ੍ਹਾਂ ਕਸੀ ਗਈ। ਫੇਰ ਦੋਵੇਂ ਜੱਲਾਦ ਹੇਠਾਂ ਕਮਰੇ ਵਿੱਚ ਗਏ, ਫੰਦੇ ਨੂੰ ਪਰਖਿਆ, ਸਭ ਕੁਝ ਉਹਨਾਂ ਦੀ ਉਮੀਦ ਅਨੁਸਾਰ ਸਹੀ ਸੀ। ਹੁਣ ਰੇਤ ਦੇ ਬੋਰੇ ਨੇ ਸਾਰੀ ਰਾਤ ਰੱਸੀ ਨਾਲ ਲਟਕਦੇ ਰਹਿਣਾ ਸੀ। ਇਸ ਨਾਲ ਰੱਸੀ ਦੀ ਮਜ਼ਬੂਤੀ ਜਾਂ ਕਮਜ਼ੋਰੀ ਨੂੰ ਪਰਖਿਆ ਜਾਣਾ ਸੀ। ਉਹ ਜਾਣਨਾ ਚਾਹੁੰਦੇ ਸਨ ਵੀ ਊਧਮ ਸਿੰਘ ਦੇ ਸਰੀਰਕ ਭਾਰ ਨਾਲ ਇਹ ਰੱਸੀ ਇੱਕੋ ਝਟਕੇ ਨਾਲ ਕਿਤੇ ਟੁੱਟ ਨਾ ਜਾਵੇਗੀ। ਜਦੋਂ ਦੋਹਾਂ ਜੱਲਾਦਾਂ ਨੂੰ ਤਸੱਲੀ ਹੋ ਗਈ, ਇਹ ਸਾਰਾ ਢਾਂਚਾ ਜਿਹੜਾ ਉਹਨਾਂ ਨੇ ਪਰਖਿਆ ਕੱਲ੍ਹ ਫਾਂਸੀ ਦੇਣ ਦੇ ਉਸ ਨਾਜ਼ੁਕ ਮੌਕੇ ਕੋਈ ਧੋਖਾ ਨਹੀਂ ਦੇਵੇਗਾ, ਤਾਂ ਉਹਨਾਂ ਨੇ ਜੇਲ੍ਹ ਦੇ ਇੰਜੀਨੀਅਰ ਨੂੰ ਕਿਹਾ ਵੀ ਸਰ, ਕਮਰੇ ਅੰਦਰ ਜਾਣ ਵਾਲੇ ਦਰਵਾਜ਼ੇ ਨੂੰ ਜਿੰਦਰਾ ਲਗਾ ਦਿਓ। ਇਹ ਸਾਰੀ ਕਾਰਵਾਈ ਚੁੱਪਚਾਪ ਤੇ ਰਹੱਸਮਈ ਮਾਹੌਲ ਵਿੱਚ ਹੋਈ ਸੀ ਤਾਂ ਕਿ ਇੱਥੋਂ ਨੇੜੇ ਫਾਂਸੀ ਵਾਲੀ ਕੋਠੜੀ ਵਿੱਚ ਊਧਮ ਸਿੰਘ ਤੇ ਉਸ ਦੇ ਨਾਲ ਵਾਰਡਰਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜਿਸ ਵੇਲੇ ਊਧਮ ਸਿੰਘ ਨੂੰ ਫਾਂਸੀ ਉੱਪਰ ਲਟਕਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ, ਉਸ ਵੇਲੇ ਊਧਮ ਸਿੰਘ ਆਪਣੀ ਕਾਲ ਕੋਠੜੀ ਵਿੱਚ ਸ਼ਾਂਤ ਚਿੱਤ ਬੈਠਾ ਵਾਰਡਰ ਨਾਲ ਤਾਸ਼ ਖੇਡ ਰਿਹਾ ਸੀ ਤੇ ਮੂੰਹ ਵਿੱਚ ਹੀਰ ਦੀ ਤਰਜ਼ ਤੇ ਕੁਝ ਗੁਣਗੁਣਾ ਰਿਹਾ ਸੀ ਉਹ। ਫਾਂਸੀ ਦੇਣ ਦੇ ਸਾਰੇ ਪ੍ਰਬੰਧ ਮੁਕੰਮਲ ਕਰਕੇ ਲੈਰੀ ਲੌਟਨ ਜੱਲਾਦਾਂ ਨੂੰ ਊਧਮ ਸਿੰਘ ਦੀ ਫਾਂਸੀ ਵਾਲੀ ਕੋਠੜੀ ਦੇ ਬੂਹੇ ਤੱਕ ਲੈ ਗਿਆ। ਜੱਲਾਦ ਟੌਮ ਨੇ ਦਰਵਾਜ਼ੇ ਵਿੱਚ ਖਾਸ ਢੰਗ ਨਾਲ ਰੱਖੀਆਂ ਮੋਹਰੀਆਂ ਵਿੱਚੋਂ ਦੀ ਕੈਦੀ ਊਧਮ ਸਿੰਘ ਦੀ ਸਰੀਰਕ ਅਤੇ ਮਾਨਸਿਕ ਸਥਿਤੀ ਦਾ ਜਾਇਜ਼ਾ ਲਿਆ। ਤਾਸ਼ ਖੇਡਦਾ ਉਹ ਖੁਸ਼ ਨਜ਼ਰ ਆ ਰਿਹਾ ਸੀ ਤੇ ਸ਼ਾਂਤ ਸੀਗਾ ਉਹ। ਟੌਮ ਨੇ ਸੋਚਿਆ ਵੀ ਕੱਲ੍ਹ ਫਾਂਸੀ ਦੇ ਸਮੇਂ ਲੱਗਦਾ ਹੈ ਕਿ ਇਹ ਕੋਈ ਸਮੱਸਿਆ ਨਹੀਂ ਪੈਦਾ ਕਰੇਗਾ। ਟੌਮ ਨੇ ਊਧਮ ਸਿੰਘ ਦਾ ਰਿਸ਼ਟ-ਪੁਸ਼ਟ ਸਰੀਰ ਵੇਖਿਆ, ਧੌਣ ਦੀ ਮੋਟਾਈ ਵਿਸ਼ੇਸ਼ ਤੌਰ ਤੇ ਵੇਖੀ ਉਹਨੇ। ਉਸ ਦੇ ਮਜ਼ਬੂਤ ਮੋਢੇ ਪਰਖੇ। ਇਸ ਦੌਰਾਨ ਜੇਲ੍ਹ ਦਾ ਡਾਕਟਰ ਵੀ ਉੱਧਰ ਪਹੁੰਚ ਗਿਆ। ਡਾਕਟਰਾਂ ਨੇ ਵੀ ਜੱਲਾਦਾਂ ਨੂੰ ਦੱਸਿਆ ਵੀ ਇਸ ਗੱਲ ਦੀ ਸੰਭਾਵਨਾ ਨਹੀਂ ਜਾਪਦੀ ਕੈਦੀ ਫਾਂਸੀ ਵੇਲੇ ਕੋਈ ਕਠਿਨਾਈ ਪੈਦਾ ਕਰੇਗਾ। ਡਾਕਟਰ ਨੇ ਊਧਮ ਸਿੰਘ ਦੀ ਗਰਦਨ ਬਾਰੇ ਵੀ ਰਿਪੋਰਟ ਕੀਤੀ, ਕੈਦੀ ਨੂੰ ਕਦੇ ਕੋਈ ਅਜਿਹੀ ਬਿਮਾਰੀ ਨਹੀਂ ਲੱਗੀ ਜਿਸ ਕਾਰਨ ਉਸ ਦੀ ਗਰਦਨ ਦੀ ਲਚਕ ਨੂੰ ਕੋਈ ਆਂਚ ਆਉਂਦੀ। ਇਸ ਤੋਂ ਬਾਅਦ ਦੋਵੇਂ ਜੱਲਾਦ ਆਪਣੇ ਲਈ ਜੇਲ੍ਹ ਵਿੱਚ ਵਿਸ਼ੇਸ਼ ਤੌਰ ਰਾਖਵਿਆਂ ਕਮਰਿਆਂ ਵਿੱਚ ਚਲੇ ਗਏ। ਉਹਨਾਂ ਨੇ ਰਾਤਰੀ ਭੋਜਨ ਖਾਧਾ ਤੇ ਸਵੇਰੇ ਸਾਝਰੇ ਉੱਠਣ ਦੇ ਫਿਕਰ ਨਾਲ ਜਲਦੀ ਸੌਂ ਗਏ ਉਹ। ਜੇਲ੍ਹ ਅਧਿਕਾਰੀਆਂ ਨੇ ਆਪਣੀ ਕਰਮਚਾਰੀ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਸਨ, ਕੈਦੀ ਨੂੰ ਸਵੇਰੇ 8:30 ਵਜੇ ਕਾਲ ਕੋਠੜੀ ਵਿੱਚੋਂ ਫਾਂਸੀ ਦੇ ਕਮਰੇ ਤੱਕ ਲੈ ਕੇ ਜਾਣਾ। ਊਧਮ ਸਿੰਘ ਆਮ ਦਿਨਾਂ ਵਾਂਗ ਜਾਗਿਆ। ਉਹ ਸ਼ਾਂਤ ਚਿੱਤ ਸੀਗਾ। ਹਦਾਇਤਾਂ ਅਨੁਸਾਰ ਉਹ ਤਿਆਰ ਹੋਣ ਲੱਗ ਪਿਆ। ਤਿਆਰ ਹੁੰਦਿਆਂ ਉਸਨੇ ਆਪਣੇ ਪਿਤਾ ਟਹਿਲ ਸਿੰਘ ਨੂੰ ਤੇ ਮਾਂ ਨੂੰ ਯਾਦ ਕੀਤਾ। ਉਸ ਨੂੰ ਆਪਣਾ ਵੱਡਾ ਭਰਾ ਸਾਧੂ ਸਿੰਘ ਯਾਦ ਆਇਆ। ਉਸ ਨੂੰ ਆਪਣਾ ਪਿੰਡ ਸੁਨਾਮ ਯਾਦ ਆਇਆ, ਜਦੋਂ ਆਪਣੀਆਂ ਬੱਕਰੀਆਂ ਬਚਾਉਣ ਲਈ ਨਿੱਕਾ ਹੁੰਦਾ ਹੀ ਉਹ ਕੁਹਾੜੀ ਲੈ ਕੇ ਬਘਿਆੜ ਉੱਪਰ ਹਮਲਾ ਕਰਨ ਲੱਗ ਪਿਆ ਸੀ ਤੇ ਹੁਣ ਉਹ ਉਹੋ ਜਿਹੀ ਇੱਕ ਹੋਰ ਮਨੁੱਖੀ ਬਘਿਆੜ ਨੂੰ ਮਾਰ ਕੇ ਅੱਜ ਫਾਂਸੀ ਉੱਪਰ ਲਟਕਣ ਜਾ ਰਿਹਾ ਸੀ। ਉਸ ਨੂੰ ਅੰਮ੍ਰਿਤਸਰ ਦਾ ਯਤੀਮ ਘਰ ਯਾਦ ਆਇਆ। ਉਸ ਨੂੰ ਆਪਣੇ ਤਮਾਮ ਸਾਥੀ ਯਾਦ ਆਏ। ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਮਦਨ ਲਾਲ ਢੀਂਗਰਾ, ਚੰਦਰ ਸ਼ੇਖਰ ਆਜ਼ਾਦ, ਮੇਰੇ ਵੱਡੇ ਵੀਰੋ, ਮੈਂ ਆ ਰਿਹਾ ਤੁਹਾਡੇ ਨਾਲ ਲੜਨ ਲਈ। ਆਪਾਂ ਫੇਰ ਜਨਮ ਲਵਾਂਗੇ, ਅਸੀਂ ਫੇਰ ਸੂਰਜਾਂ ਵਾਂਗ ਚਮਕਾਂਗੇ ਤੇ ਇਹਨਾਂ ਗੋਰਿਆਂ ਨੂੰ ਦੇਸ਼ ਵਿੱਚੋਂ ਕੱਢ ਕੇ ਇਹ ਸਾਬਤ ਕਰਾਂਗੇ ਵੀ ਸੂਰਜ ਕਦੇ ਮਰਿਆ ਨਹੀਂ ਕਰਦੇ। ਤਿਆਰ ਹੁੰਦਾ ਉਹ ਇੱਕ ਨਵੀਂ ਊਰਜਾ ਤੇ ਨਵੇਂ ਜਨੂੰਨ ਨਾਲ ਭਰਿਆ ਹੋਇਆ ਸੀਗਾ। ਉਧਰ ਗੂੜ੍ਹੀ ਨੀਂਦ ਸੁੱਤੇ ਜੱਲਾਦਾਂ ਨੂੰ ਵਾਰਡਰ ਨੇ ਜਗਾਇਆ।
ਇੱਕ ਇੱਕ ਕੱਪ ਚਾਹ ਦੀ ਪੀ ਕੇ ਉਹਨਾਂ ਨੇ ਆਪਣੀ ਸ਼ੇਵ ਯਾਨੀ ਕਿ ਹਜਾਮਤ ਕੀਤੀ ਤੇ ਤਿਆਰ ਹੋ ਕੇ ਫਾਂਸੀ ਵਾਲੇ ਕਮਰੇ ਅੰਦਰ ਚਲੇ ਗਏ ਉਹ। ਜਲਾਦਾਂ ਨੇ ਜਾ ਕੇ ਪਹਿਲਾਂ ਫੰਦੇ ਨਾਲ ਲਟਕੇ ਰੇਤ ਦੇ ਬੋਰੇ ਨੂੰ ਲਾਹਿਆ ਤੇ ਉਸ ਨੂੰ ਟੋਏ ਦੀ ਇੱਕ ਨੁੱਕਰ ਵਿੱਚ ਰੱਖ ਦਿੱਤਾ। ਫਿਰ ਉਹਨਾਂ ਰੱਸੀ ਦੀ ਲੰਬਾਈ ਦਾ ਮਾਪ ਲਿਆ। ਲਗਾਤਾਰ ਭਾਰ ਲਟਕਦੇ ਕਾਰਨ ਇਹ ਲੰਬੀ ਤਾਂ ਨਹੀਂ ਹੋ ਗਈ, ਖਿੱਚੀ ਤਾਂ ਨਹੀਂ ਗਈ, ਕਮਜ਼ੋਰ ਤਾਂ ਨਹੀਂ ਹੋ ਗਈ। ਪੂਰੀ ਨਿਰਖ ਪਰਖ ਕਰਨ ਤੋਂ ਬਾਅਦ ਉਹਨਾਂ ਨੇ ਫਾਂਸੀ ਵਾਲੇ ਤਖਤਿਆਂ ਨੂੰ ਉੱਪਰ ਚੁੱਕ ਕੇ ਪਹਿਲਾਂ ਵਾਲੀ ਸਥਿਤੀ ਵਿੱਚ ਕਰ ਦਿੱਤਾ। ਫਿਰ ਇੱਕ ਵਾਰੀ ਸਾਰੀ ਪ੍ਰਕਿਰਿਆ ਦੀ ਜਾਂਚ ਕੀਤੀ ਉਹਨਾਂ ਨੇ। ਇੱਕ ਇੱਕ ਜੋੜ ਨੂੰ ਪਰਖਿਆ, ਗਲੇ ਦਾ ਫੰਦਾ ਤੇ ਹੁੱਕ ਦੀ ਜਾਂਚ ਕੀਤੀ। ਹੁਣ ਸਭ ਕੁਝ ਫਾਂਸੀ ਦੇਣ ਲਈ ਮੁਕੰਮਲ ਸੀਗਾ। ਫਾਂਸੀ ਵਾਲੇ ਕਮਰੇ ਨੂੰ ਫੇਰ ਤਾਲਾ ਲਾ ਦਿੱਤਾ ਗਿਆ ਤੇ ਜਲਾਦ ਨਾਸ਼ਤਾ ਕਰਨ ਲਈ ਆਪਣੇ ਕਮਰੇ ਵਿੱਚ ਚਲੇ ਗਏ। ਜੱਲਾਦਾਂ ਨੂੰ ਸੂਰ ਦੇ ਮਾਸ ਅਤੇ ਆਂਡਿਆਂ ਦਾ ਨਾਸ਼ਤਾ ਦਿੱਤਾ ਗਿਆ। ਬ੍ਰੈਡ ਪੀਸ ਦੇ ਨਾਲ ਚਾਹ ਦੇ ਵੱਡੇ ਪਿਆਲੇ ਦਿੱਤੇ ਗਏ ਤੇ ਭਰਪੂਰ ਸੰਤੁਸ਼ਟੀ ਮਹਿਸੂਸ ਕਰਕੇ ਦੋਵੇਂ ਜਲਾਦ 9 ਵੱਜਣ ਤੋਂ ਕੁਝ ਮਿੰਟ ਪਹਿਲਾਂ ਫਾਂਸੀ ਦੇ ਕਮਰੇ ਦੇ ਬਾਹਰ ਅਗਲੇ ਹੁਕਮ ਦਾ ਇੰਤਜ਼ਾਰ ਕਰਨ ਲੱਗ ਪਏ। ਦੂਜੇ ਪਾਸੇ ਆਪਣੀ ਕੋਠੜੀ ਵਿੱਚ ਊਧਮ ਸਿੰਘ ਨੇ ਬਹੁਤ ਦਿਨਾਂ ਬਾਅਦ ਕੈਦੀ ਵਾਲੇ ਕੱਪੜੇ ਉਤਾਰ ਕੇ ਉਹ ਆਪਣਾ ਨੀਲੀ ਧਾਰੀ ਵਾਲਾ ਕੋਟ ਪੈਂਟ ਪਹਿਨਿਆ। ਉਸ ਦਾ ਚਿਹਰਾ ਤਮਤਮਾ ਰਿਹਾ ਸੀ ਤੇ ਚਿਹਰੇ ਉੱਪਰ ਇੱਕ ਅਨੋਖੀ ਠਹਿਰੀ ਹੋਈ ਮੁਸਕਾਨ ਸੀ। ਉਸ ਨੇ ਉੱਥੇ ਹਾਜ਼ਰ ਅਧਿਕਾਰੀਆਂ ਨੂੰ ਬੇਨਤੀ ਕੀਤੀ ਵੀ ਮੇਰੀਆਂ ਨਿੱਜੀ ਵਸਤਾਂ ਜਿਹੜੀਆਂ ਫਾਰਮ 380 ਵਿੱਚ ਦਰਸਾਈਆਂ ਗਈਆਂ ਨੇ, ਉਹ ਮਿਸਟਰ ਸ਼ਿਵ ਸਿੰਘ ਜੌਹਲ ਨੂੰ ਉਸ ਦੇ ਪਤੇ ਸਿੱਖ ਗੁਰਦੁਆਰਾ ਲੰਡਨ ਨੂੰ ਭੇਜ ਦਿੱਤੀਆਂ ਜਾਣ। ਇਤਿਹਾਸਕ ਘੜੀ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ। ਫਾਂਸੀ ਲਾਉਣ ਨਾਲ ਸੰਬੰਧਿਤ ਹੋਰ ਕਰਮਚਾਰੀ ਅਤੇ ਅਧਿਕਾਰੀ ਆ ਗਏ। ਐਲਬਰਟ ਅਤੇ ਲੈਰੀ ਲੌਟਨ ਵੀ ਆ ਕੇ ਇੱਕ ਤੰਗ ਜਿਹੇ ਰਸਤੇ ਵਿੱਚ ਖੜ੍ਹ ਗਏ। ਕੁਝ ਹੋਰ ਅਧਿਕਾਰੀ ਵੀ ਜੱਲਾਦ ਟੌਮ ਅਤੇ ਉਹਦੇ ਸਹਾਇਕ ਲਾਗੇ ਆ ਗਏ। ਹੁਣ ਉੱਥੇ ਉਹ ਸਭ ਹਾਜ਼ਰ ਸਨ ਜਿਹੜੇ ਕਾਨੂੰਨ ਅਨੁਸਾਰ ਉੱਥੇ ਹਾਜ਼ਰ ਹੋਣੇ ਜ਼ਰੂਰੀ ਸਨ। ਲੰਡਨ ਦਾ ਅੰਡਰ ਸ਼ੈਰਿਫ, ਜੇਲ੍ਹ ਦਾ ਗਵਰਨਰ, ਜੇਲ੍ਹ ਦਾ ਡਾਕਟਰ, ਜੇਲ੍ਹ ਦਾ ਇੰਜੀਨੀਅਰ, ਚੀਫ ਅਫਸਰ ਡੀ ਟਿਊਨਰ ਜੌਜ਼ ਅਤੇ ਐਂਗਲੀਕੀ ਜੇਲ੍ਹ ਚੈਪਲਨ ਤਾਂ ਕਾਫੀ ਪਹਿਲਾਂ ਤੋਂ ਹਾਜ਼ਰ ਸਨ। ਜੇਲ੍ਹ ਗਵਰਨਰ ਵਾਰ-ਵਾਰ ਆਪਣੀ ਘੜੀ ਉੱਪਰ ਘਟਦੇ ਸਕਿੰਟਾਂ ਨੂੰ ਵੇਖ ਰਿਹਾ ਸੀ। ਆਖਰ 9 ਵੱਜਣ ਤੋਂ 10 ਸਕਿੰਟ ਪਹਿਲਾਂ ਗਵਰਨਰ ਨੇ ਤਿਆਰ ਬਰ ਤਿਆਰ ਖੜ੍ਹੇ ਜਲਾਦਾਂ ਨੂੰ ਕਾਰਵਾਈ ਸ਼ੁਰੂ ਕਰਨ ਲਈ ਇਸ਼ਾਰਾ ਕੀਤਾ। ਜੇਲ੍ਹ ਦੇ ਇਸ ਹਿੱਸੇ ਵੱਲ ਇੰਨੀ ਭੀੜ ਹੋਣ ਦੇ ਬਾਵਜੂਦ ਸੰਨਾਟਾ ਸੀਗਾ। ਹਰ ਇੱਕ ਦੇ ਚਿਹਰੇ ਬੇਹੱਦ ਓਪਰੀ ਜਿਹੇ ਗੰਭੀਰ ਮੁਦਰਾ ਵਿੱਚ ਸਨ। ਊਧਮ ਸਿੰਘ ਕੁਰਸੀ ਉੱਪਰੋਂ ਉੱਠ ਕੇ ਉਹਨਾਂ ਵੱਲ ਆਇਆ। ਉਹ ਬਿਲਕੁਲ ਸ਼ਾਂਤ ਸੀ, ਚਿਹਰੇ ਉੱਪਰ ਕੋਈ ਵੀ ਭਾਵ ਨਹੀਂ ਸੀਗਾ, ਅੱਖਾਂ ਵਿੱਚ ਇੱਕ ਮਾਣ ਦੀ ਚਮਕ ਸੀ ਉਹਦੇ। ਜੱਲਾਦ ਟੌਮ ਨੇ ਬਹੁਤ ਧੀਮੇ ਸੁਰ ਵਿੱਚ ਕਿਹਾ ਵੀ ਬਾਹਾਂ ਖੜ੍ਹੀਆਂ ਕਰੋ। ਊਧਮ ਸਿੰਘ ਨੇ ਆਪਣੀਆਂ ਬਾਹਾਂ ਟੌਮ ਵੱਲ ਵਧਾ ਦਿੱਤੀਆਂ। ਟੌਮ ਨੇ ਬੜੇ ਹੀ ਸਹਿਜ ਭਰੇ ਸਲੀਕੇ ਨਾਲ ਬਾਹਾਂ ਨੂੰ ਪਿੱਠ ਪਿੱਛੇ ਮੋੜ ਕੇ ਬੰਨ੍ਹ ਦਿੱਤਾ ਤੇ ਕਲਾਈਆਂ ਉੱਪਰ ਵੀ ਨਰਮੇ ਚਮੜੇ ਦੀ ਪੱਟੀ ਬੰਨ੍ਹ ਦਿੱਤੀ ਉਹਨੇ। ਇਸ ਦੌਰਾਨ ਇੱਕ ਵਾਰਡਰ ਨੇ ਇੱਕ ਅਲਮਾਰੀ ਹਟਾ ਕੇ ਇੱਕ ਰਾਹ ਖੋਲ੍ਹ ਦਿੱਤਾ, ਜਿੱਥੋਂ ਸਿੱਧੇ ਰਾਹ ਤੇ 15 ਕੁ ਫੁੱਟ ਦੀ ਦੂਰੀ ਤੇ ਫਾਂਸੀ ਦਾ ਫੰਦਾ ਲਟਕ ਰਿਹਾ ਸੀ। ਜੱਲਾਦ ਟੌਮ ਨੇ ਕਿਹਾ ਵੀ ਮੇਰੇ ਨਾਲ ਆਓ, ਤੁਸੀਂ ਬਿਲਕੁਲ ਠੀਕ ਹੋ। ਦੋ ਵਾਰਡਰਾਂ ਨੇ ਊਧਮ ਸਿੰਘ ਨੂੰ ਫੜ ਕੇ ਉਸ ਖੁੱਲ੍ਹੇ ਬੂਹੇ ਵਿੱਚੋਂ ਦੀ ਲੰਘਾਇਆ ਤੇ ਫਾਂਸੀ ਦੇ ਤਖਤੇ ਉੱਪਰ ਲੈ ਜਾ ਕੇ ਖੜ੍ਹਾ ਕਰ ਦਿੱਤਾ ਉਹਨੂੰ। ਅਧਿਕਾਰੀ ਅਤੇ ਕਰਮਚਾਰੀ ਸਾਹ ਰੋਕੀ ਇਸ ਕਾਰਵਾਈ ਨੂੰ ਵੇਖ ਰਹੇ ਸਨ। ਟੌਮ ਨੇ ਊਧਮ ਸਿੰਘ ਨੂੰ ਪੈਰ ਜੋੜਨ ਲਈ ਕਿਹਾ। ਉਸ ਦੇ ਸਹਾਇਕ ਜੱਲਾਦ ਨੇ ਪਿਛਲੇ ਪਾਸੇ ਹੋ ਕੇ ਊਧਮ ਸਿੰਘ ਦੇ ਗਿੱਟਿਆਂ ਕੋਲੋਂ ਇੱਕ ਹੋਰ ਚਮੜੇ ਦੀ ਬੈਲਟ ਨਾਲ ਬੰਨ੍ਹ ਦਿੱਤਾ। ਹੁਣ ਸਾਰੇ ਅਧਿਕਾਰੀ ਕਮਰੇ ਦੀ ਕੰਧ ਨਾਲ ਇੱਕ ਕਤਾਰ ਵਿੱਚ ਖੜ੍ਹੇ ਹੋ ਗਏ। ਚੈਪਲਿਨ ਨੇ ਕੁਝ ਉੱਚੀ ਆਵਾਜ਼ ਵਿੱਚ ਕਿਹਾ, ਪ੍ਰਭੂ ਨੇ ਕਿਹਾ ਵੀ ਮੈਂ ਜੀਵਨ ਤੇ ਪੁਨਰ ਜੀਵਨ ਦੇ ਦੇਣ ਵਾਲਾ।
ਇਸ ਘੜੀ ਊਧਮ ਸਿੰਘ ਨੂੰ ਭਗਤ ਸਿੰਘ ਦੇ ਬੋਲ ਯਾਦ ਆਏ। ਉਸਨੇ ਲਲਕਾਰ ਕੇ ਕਿਹਾ ਕਿ ਆਜ਼ਾਦੀ ਸਾਡਾ ਹੱਕ ਹੈ, ਆਜ਼ਾਦੀ ਦੀ ਬੁਨਿਆਦ ਇਨਕਲਾਬ ਹੈ। ਜਿਹੜੀ ਕੌਮ ਅਧੀਨਗੀ ਕਬੂਲ ਕਰਕੇ ਸਿਰ ਨਿਵਾ ਦਿੰਦੀ ਹੈ, ਉਹ ਮੌਤ ਨੂੰ ਪ੍ਰਵਾਨ ਕਰਦੀ ਹੈ। ਆਜ਼ਾਦੀ ਜੀਵਨ ਹੈ ਤੇ ਗੁਲਾਮੀ ਮੌਤ ਹੈ। ਆਜ਼ਾਦੀ ਸਾਡਾ ਜਮਾਂਦਰੂ ਹੱਕ ਹੈ, ਅਸੀਂ ਇਸ ਨੂੰ ਪ੍ਰਾਪਤ ਕਰਕੇ ਰਹਾਂਗੇ। ਅਸੀਂ ਇਨਕਲਾਬ ਦੇ ਦਰਾਂ ਤੇ ਆਪਣੀਆਂ ਜਵਾਨੀਆਂ ਦੀ ਬਹਾਰ ਵਾਰਨ ਲਈ ਤਿਆਰ ਹਾਂ। ਇਸ ਮਹਾਨ ਆਦਰਸ਼ ਦੀ ਭੇਂਟ ਆਪਣੀ ਜਵਾਨੀ ਤੋਂ ਘੱਟ ਹੋਰ ਕੁਝ ਵੀ ਨਹੀਂ ਹੋ ਸਕਦਾ। ਸਾਮਰਾਜਵਾਦ ਮੁਰਦਾਬਾਦ, ਅੰਗਰੇਜ਼ ਕੌਮ ਮੁਰਦਾਬਾਦ, ਇਨਕਲਾਬ ਜਿੰਦਾਬਾਦ। ਊਧਮ ਸਿੰਘ ਨੇ ਵੇਖਿਆ ਵੀ ਜੇਲ੍ਹ ਗਵਰਨਰ ਦੇ ਚਿਹਰੇ ਉੱਪਰ ਘਬਰਾਹਟ ਸੀ। ਲੈਰੀ ਲੌਟਨ ਖੜ੍ਹਾ ਵੀ ਸਹਿਜ ਨਹੀਂ ਸੀ ਮਹਿਸੂਸ ਕਰ ਰਿਹਾ। ਊਧਮ ਸਿੰਘ ਨੇ ਗਵਰਨਰ ਵੱਲ ਵੇਖ ਕੇ ਕਿਹਾ ਵੀ ਮਿਸਟਰ ਗਵਰਨਰ, ਅੱਜ ਤੋਂ 9 ਸਾਲ ਪਹਿਲਾਂ ਭਗਤ ਸਿੰਘ ਤੇ ਉਹਦੇ ਸਾਥੀਆਂ ਨੂੰ ਤੁਹਾਡੇ ਪ੍ਰਬੰਧ ਨੇ ਫਾਂਸੀ ਚਾੜ੍ਹਿਆ ਸੀ। ਯਾਦ ਨੇ ਉਹਦੇ ਬੋਲ? ਮੈਨੂੰ ਯਾਦ ਨੇ, ਇੱਕ ਵਾਰ ਫੇਰ ਸੁਣੋ। ਤੁਸੀਂ ਲੋਕ ਕਿਸਮਤ ਵਾਲੇ ਹੋ, ਅੱਜ ਤੁਹਾਨੂੰ ਆਪਣੀਆਂ ਅੱਖਾਂ ਨਾਲ ਇਹ ਦੇਖਣ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ ਕਿ ਭਾਰਤ ਦੇ ਇਨਕਲਾਬੀ ਕਿਸ ਤਰ੍ਹਾਂ ਖੁਸ਼ੀ-ਖੁਸ਼ੀ ਆਪਣੇ ਉੱਚੇ ਆਦਰਸ਼ ਲਈ ਮੌਤ ਨੂੰ ਗਲਵੱਕੜੀ ਪਾ ਸਕਦੇ ਨੇ। ਉਹ ਫੇਰ ਗਰਜਿਆ ਵੀ ਇਨਕਲਾਬ ਜਿੰਦਾਬਾਦ। ਜਦੋਂ ਊਧਮ ਸਿੰਘ ਬੋਲ ਰਿਹਾ ਸੀ, ਉਸ ਦੌਰਾਨ ਜੱਲਾਦ ਟੌਮ ਨੇ ਆਪਣੀ ਜੇਬ ਵਿੱਚੋਂ ਤਹਿ ਕੀਤਾ ਸਫੈਦ ਸੂਤੀ ਕੱਪੜਾ ਕੱਢਿਆ। ਉਸ ਦੀਆਂ ਤਹਿਆਂ ਖੋਲ੍ਹੀਆਂ, ਉਹ ਇੱਕ ਥੈਲੀ ਵਾਂਗ ਬਣ ਗਿਆ। ਜੱਲਾਦ ਨੇ ਉਸ ਨੂੰ ਊਧਮ ਸਿੰਘ ਦੇ ਸਿਰ ਉੱਪਰੋਂ ਦੀ ਮੋਢਿਆਂ ਤੱਕ ਪਾ ਦਿੱਤਾ। ਫਿਰ ਫੌਰਨ ਫਾਂਸੀ ਦੇ ਫੰਦੇ ਨੂੰ ਉਹਦੀ ਗਰਦਨ ਵਿੱਚ ਪਾ ਕੇ ਕੱਸ ਦਿੱਤਾ ਉਹਨਾਂ ਨੇ। ਇਸ ਉੱਪਰ ਰਬੜ ਦਾ ਇੱਕ ਛੱਲਾ ਚੜ੍ਹਾ ਦਿੱਤਾ ਤਾਂ ਕਿ ਫੰਦੇ ਦੀ ਗੰਢ ਖੁੱਲ੍ਹ ਨਾ ਜਾਵੇ। ਇੱਕ ਵਾਰ ਫੇਰ ਆਖਰੀ ਨਿਰੀਖਣ ਕੀਤਾ ਗਿਆ। ਸਹਾਇਕ ਅਲਬਰਟ ਉਹਦੀ ਮਦਦ ਕਰ ਰਿਹਾ ਸੀ। ਫਿਰ ਦੋਵੇਂ ਜੱਲਾਦ ਤਖਤੇ ਤੋਂ ਪਿੱਛੇ ਹਟ ਗਏ ਤੇ ਜੇਲ੍ਹ ਗਵਰਨਰ ਵੱਲ ਵੇਖਣ ਲੱਗ ਪਏ। ਉਹ ਗਵਰਨਰ ਦੀ ਨਿਗਾਹ ਆਪਣੀ ਘੜੀ ਉੱਪਰ ਟਿਕੀ ਹੋਈ ਸੀ। ਇਸ਼ਾਰਾ ਮਿਲਿਆ, ਜੱਲਾਦ ਟੌਮ ਨੇ ਲੀਵਰ ਨੂੰ ਜ਼ੋਰ ਨਾਲ ਅੱਗੇ ਵੱਲ ਧੱਕਿਆ। ਊਧਮ ਸਿੰਘ ਦੇ ਪੈਰਾਂ ਹੇਠੋਂ ਅਚਾਨਕ ਤਖਤੇ ਖਿਸਕਣ ਦਾ ਭਿਆਨਕ ਖੜਾਕ ਹੋਇਆ। ਫਾਂਸੀ ਦੀ ਕੋਠੜੀ ਦੇ ਪਿਛਲੇ ਪਾਸੇ ਖੜ੍ਹੇ ਇੱਕ ਵੱਡੇ ਰੁੱਖ ਤੇ ਖੜਕੇ ਦੀ ਆਵਾਜ਼ ਤੋਂ ਘਬਰਾ ਕੇ ਇੱਕ ਪੰਛੀ ਨੇ ਖੰਭ ਫੜਫੜਾਏ। ਊਧਮ ਸਿੰਘ ਇੱਕ ਜ਼ੋਰਦਾਰ ਝਟਕੇ ਨਾਲ ਹੇਠਾਂ ਲਟਕ ਚੁੱਕਾ ਸੀ ਤੇ ਉੱਪਰ ਸਿਰਫ ਜ਼ਰਾ-ਜ਼ਰਾ ਝੂਲਦੀ ਰੱਸੀ ਨਜ਼ਰ ਆ ਰਹੀ ਸੀ। ਠੀਕ ਇਸ ਵੇਲੇ ਜੇਲ੍ਹ ਦੇ ਘੜਿਆਲ ਦਾ ਘੰਟਾ ਵੱਜਣ ਲੱਗਾ ਤੇ ਇੱਕ-ਇੱਕ ਕਰਕੇ 9 ਤੇ ਜਾ ਕੇ ਅਟਕ ਗਿਆ। ਫਿਰ ਇੱਕਦਮ ਖਾਮੋਸ਼ੀ ਛਾ ਗਈ। ਜੇਲ੍ਹ ਅਧਿਕਾਰੀਆਂ ਨੇ ਆਪਣੇ ਰੋਕੇ ਹੋਏ ਸਾਹ ਛੱਡੇ। ਇਸ ਤੋਂ ਬਾਅਦ ਜੱਲਾਦ ਟੌਮ, ਉਸ ਦਾ ਸਹਾਇਕ, ਉਸ ਦੇ ਨਾਲ ਜੇਲ੍ਹ ਦਾ ਡਾਕਟਰ, ਚੀਫ ਅਫਸਰ ਪੌੜੀਆਂ ਉਤਰ ਕੇ ਹੇਠਾਂ ਗਏ। ਉਹਨਾਂ ਨੇ ਊਧਮ ਸਿੰਘ ਦੀ ਲਟਕਦੀ ਦੇਹ ਵੇਖੀ। ਡਾਕਟਰ ਦੇ ਇਸ਼ਾਰੇ ਤੇ ਟੌਮ ਨੇ ਜਾ ਕੇ ਊਧਮ ਸਿੰਘ ਦੀ ਕਮੀਜ਼ ਦੇ ਬਟਨ ਖੋਲ੍ਹ ਕੇ ਛਾਤੀ ਨੰਗੀ ਕੀਤੀ। ਡਾਕਟਰ ਨੇ ਅੱਗੇ ਵਧ ਕੇ ਧੜਕਣ ਵੇਖਣ ਲਈ ਊਧਮ ਸਿੰਘ ਦੀ ਦਿਲ ਵਾਲੀ ਜਗ੍ਹਾ ਸਟੈਥੋਸਕੋਪ ਰੱਖਿਆ ਤੇ ਇੱਕਦਮ ਅੰਤਰ ਧਿਆਨ ਹੋ ਗਿਆ ਉਹ। ਦਿਲ ਅਜੇ ਵੀ ਰੁਕ-ਰੁਕ ਕੇ ਧੜਕ ਰਿਹਾ ਸੀ ਤੇ ਸਾਹ ਲੈਣ ਲਈ ਸੰਘਰਸ਼ ਕਰ ਰਿਹਾ ਸੀ। ਫਿਰ ਡਾਕਟਰ ਨੇ ਮਹਿਸੂਸ ਕੀਤਾ ਵੀ ਹੌਲੀ-ਹੌਲੀ ਧੜਕਦਾ ਰੁਕ-ਰੁਕ ਕੇ ਫਿਰ ਧੜਕਣ ਲਈ ਜ਼ੋਰ ਲਾਉਂਦਾ ਦਿਲ ਆਖਰ ਸ਼ਾਂਤ ਹੋ ਗਿਆ। ਉਸਨੇ ਸਟੈਥੋਸਕੋਪ ਹਟਾ ਕੇ ਗਲੇ ਵਿੱਚ ਲਟਕਾ ਲਿਆ। ਡਾਕਟਰ ਨੇ ਸੁੱਖ ਦਾ ਸਾਹ ਲੈਂਦਿਆਂ ਕਿਹਾ ਵੀ "Yes, everything is now finished." ਹੁਣ ਇਹ ਖਤਮ ਹੈ, Now is dead. ਉਸਨੇ ਪੌੜੀਆਂ ਚੜ੍ਹ ਕੇ ਗਵਰਨਰ ਅਤੇ ਸ਼ੈਰਿਫ ਨੂੰ ਇਸ ਦੀ ਰਿਪੋਰਟ ਦਿੱਤੀ। ਹੁਣ ਸਾਰੇ ਸੁਰਖਰੂ ਸਨ। ਅਦਾਲਤ ਦੇ ਨਿਯਮਾਂ ਅਨੁਸਾਰ ਹੁਕਮ ਦੀ ਤਮੀਲ ਕਰ ਦਿੱਤੀ ਗਈ ਸੀ। ਫਾਂਸੀ ਵਾਲੇ ਕਮਰੇ ਨੂੰ ਇੱਕ ਜਿੰਦਰਾ ਲਗਾ ਦਿੱਤਾ ਗਿਆ। ਸੋ ਦੋਸਤੋ, ਇਹ ਸੀ ਊਧਮ ਸਿੰਘ ਦੀ ਜ਼ਿੰਦਗੀ ਦਾ ਭਾਗ 35ਵਾਂ ਤੇ ਭਾਗ 36ਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਵੇਖਦੇ ਰਹੋ, ਅੱਗੇ ਵਧਦੇ ਰਹੋ।